ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ। ਅਮੁੱਕ ਆਜ਼ਾਦੀ। ਜਿਸ ਨੇ ਸਾਰੇ ਬੰਧਨ ਤਿਆਗ ਦਿੱਤੇ ਹੋਣ ਅਤੇ ਜੋ ਹਰ ਵਰਤਾਰੇ ਤੋਂ ਅਤੇ ਹਰ ਦੁੱਖ ਤੋਂ ਮੁਕਤ ਹੋ ਗਿਆ ਹੋਵੇ, ਸਮਝੋ ਅਜਿਹਾ ਮਨੁੱਖ ਆਪਣਾ ਸਫ਼ਰ ਮੁਕਾ ਚੁੱਕਾ ਹੈ, ਭਾਵ ਉਹ ਅਮਰਤਾ ਹਾਸਲ ਕਰ ਚੁੱਕਾ ਹੈ। ਜਿਨ੍ਹਾਂ ਦੀਆਂ ਸੋਚਾਂ ਵੱਡੀਆਂ ਹੁੰਦੀਆਂ ਹਨ, ਉਹ ਸਦਾ ਯਤਨਸ਼ੀਲ ਰਹਿੰਦੇ ਹਨ। ਉਹ ਇੱਕੋ ਥਾਂ 'ਤੇ ਖੁਸ਼ ਨਹੀਂ ਰਹਿ ਸਕਦੇ, ਜਿਵੇਂ ਹੰਸ ਝੀਲਾਂ ਨੂੰ ਛੱਡ ਕੇ ਚਲੇ ਜਾਂਦੇ ਹਨ ਤੇ ਹਵਾ 'ਚ ਉੱਚੀਆਂ ਉਡਾਰੀਆਂ ਮਾਰਦੇ ਹਨ। ਇਸੇ ਤਰ੍ਹਾਂ ਉਹ ਵੀ ਆਪਣੇ ਘਰਾਂ ਤੱਕ ਸੀਮਤ ਨਹੀਂ ਰਹਿੰਦੇ, ਸਗੋਂ ਉਚੇਰੇ ਟਿਕਾਣਿਆਂ ਨੂੰ ਲੱਭਣ ਤੁਰ ਜਾਂਦੇ ਹਨ। ਜਿਸ ਨੇ ਲੋੜ ਤੋਂ ਜ਼ਿਆਦਾ ਮਾਲ ਇਕੱਠਾ ਨਹੀਂ ਕੀਤਾ, ਜਿਸ ਨੂੰ ਸੰਜਮ ਨਾਲ ਖਾਣਾ ਆਉਂਦਾ ਹੈ ਅਤੇ ਜਿਹੜਾ ਹਮੇਸ਼ਾ ਮੁਕਤੀ ਅਤੇ ਸ਼ੂਨਤਾ ਉੱਪਰ ਧਿਆਨ ਕੇਂਦਰਿਤ ਰੱਖਦਾ ਹੈ, ਅਜਿਹੇ ਮਨੁੱਖ ਦੀ ਬੁਲੰਦੀ ਆਕਾਸ਼ 'ਚ ਉੱਡਣ ਵਾਲੇ ਪੰਛੀਆਂ ਵਾਂਗ ਬਹੁਤ ਉੱਚੀ ਹੁੰਦੀ ਹੈ। ਜਿਸ ਦੇ ਮਨੋਭਾਵ ਸ਼ਾਂਤ ਹੋ ਗਏ ਹੋਣ ਅਤੇ ਜਿਸ ਦਾ ਮਨ ਬੇਲੋੜੇ ਸੁੱਖਾਂ ਨੂੰ ਦੇਖ ਕੇ ਵੀ ਨਾ ਡੋਲੇ ਅਤੇ ਜਿਹੜਾ ਹਮੇਸ਼ਾ ਮੁਕਤੀ ਅਤੇ ਸ਼ੂਨਤਾ ਉੱਪਰ ਧਿਆਨ ਕੇਂਦਰਿਤ ਰੱਖਦਾ ਹੈ, ਅਜਿਹੇ ਮਨੁੱਖ ਦੀ ਬੁਲੰਦੀ ਆਕਾਸ਼ 'ਚ ਉੱਡਣ ਵਾਲੇ ਪੰਛੀਆਂ ਵਾਂਗ ਉੱਚੀ ਹੁੰਦੀ ਹੈ। ਜਿਵੇਂ ਚੰਗਾ ਰਥਵਾਨ ਆਪਣੇ ਘੋੜਿਆਂ ਨੂੰ ਕਾਬੂ ਕਰਕੇ ਰੱਖਦਾ ਹੈ, ਉਵੇਂ ਹੀ ਸਿਆਣਾ ਮਨੁੱਖ ਆਪਣੀਆਂ ਇੰਦਰੀਆਂ ਨੂੰ ਆਪਣੇ ਕਾਬੂ ਹੇਠ ਰੱਖਦਾ ਹੈ। ਅਜਿਹਾ ਮਨੁੱਖ ਘਟੀਆ ਕਿਸਮ ਦੇ ਮਨੋਵੇਗਾਂ ਤੇ ਆਕੜ ਤੋਂ ਮੁਕਤ ਹੋਣ ਕਰਕੇ ਦੇਵਤਿਆਂ ਤੱਕ ਦੀ ਵਾਹ-ਵਾਹ ਖੱਟਦਾ ਹੈ। ਅਜਿਹਾ ਮਨੁੱਖ ਧਰਤੀ ਵਾਂਗ ਸਥਿਰ ਤੇ ਸ਼ਾਂਤ ਹੁੰਦਾ ਹੈ। ਉਹ ਮਜ਼ਬੂਤ ਥੰਮ੍ਹ ਵਾਂਗ ਅਡੋਲ ਬਣਿਆ ਰਹਿੰਦਾ ਹੈ। ਉਹ ਸਾਫ਼ ਸੁਥਰੀ ਝੀਲ ਵਾਂਗ ਸ਼ੁੱਧ ਹੁੰਦਾ ਹੈ ਅਤੇ ਉਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੁੰਦਾ ਹੈ। ਜਿਸ ਮਨੁੱਖ ਨੇ ਆਤਮ ਗਿਆਨ ਰਾਹੀਂ ਮੁਕਤੀ ਹਾਸਲ ਕਰ ਲਈ ਹੋਵੇ, ਉਸ ਦਾ ਮਨ ਸ਼ਾਂਤ ਹੁੰਦਾ ਹੈ, ਉਸ ਦੇ ਬੋਲ ਵੀ ਸ਼ਾਂਤ ਹੁੰਦੇ ਹਨ ਅਤੇ ਉਸ ਦੇ ਕਰਮਾਂ 'ਚੋਂ ਵੀ ਸ਼ਾਂਤੀ ਨਜ਼ਰ ਪੈਂਦੀ ਹੈ। ਜਿਹੜਾ ਮਨੁੱਖ ਅੰਧ ਵਿਸ਼ਵਾਸ ਤੋਂ ਬਚਿਆ ਰਹਿੰਦਾ ਹੈ ਅਤੇ ਅਸੀਮਤਾ, ਸਦੀਵੀ ਸੱਚ, ਨਿਰਵਾਣ ਨੂੰ ਮਹਿਸੂਸ ਕਰ ਲੈਂਦਾ ਹੈ, ਜਿਹੜਾ ਮਨੁੱਖ ਘਟੀਆ ਜੀਵਨ ਦੀ ਗੁਲਾਮੀ ਨਹੀਂ ਕਰਦਾ ਤੇ ਹਰ ਕਿਸਮ ਦੇ ਬੰਧਨ ਤੇ ਇੱਛਾਵਾਂ ਨੂੰ ਤਿਆਗ ਸਕਦਾ ਹੈ, ਉਹ ਅਸਲ ਵਿੱਚ ਬੁੱਧ ਪੁਰਸ਼ ਅਖਵਾਉਂਦਾ ਹੈ। ਬੁੱਧ ਪੁਰਸ਼ ਭਾਵੇਂ ਕਿਸੇ ਪਿੰਡ ਵਿੱਚ ਰਹਿਣ, ਭਾਵੇਂ ਜੰਗਲ ਵਿੱਚ, ਬੁੱਧ ਪੁਰਸ਼ ਭਾਵੇਂ ਘਾਟੀਆਂ 'ਚ ਵਿਚਰਨ, ਭਾਵੇਂ ਪਰਬਤਾਂ ਉੱਪਰ, ਉਹ ਜਿੱਥੇ ਵੀ ਹੋਣ ਉਹੀ ਥਾਂ ਆਨੰਦਮਈ ਹੋ ਜਾਂਦੀ ਹੈ। ਜਿੱਥੇ ਆਮ ਲੋਕ ਜਾਣਾ ਵੀ ਪਸੰਦ ਨਹੀਂ ਕਰਦੇ, ਬੁੱਧ ਪੁਰਸ਼ ਅਜਿਹੇ ਜੰਗਲਾਂ ਵਿੱਚ ਵੀ ਆਨੰਦ ਨਾਲ ਵਿਚਰਦੇ ਹਨ, ਕਿਉਂਕਿ ਉਹਨਾਂ ਦੇ ਮਨ ਇੱਛਾਵਾਂ ਦੇ ਭਾਰ ਤੋਂ ਮੁਕਤ ਹੁੰਦੇ ਹਨ।